ਪਤੀ ਨੂੰ ਮਾਰਨ ਵਾਲੀ ਰੁਪਿੰਦਰ ਨੂੰ ਜੇਲ੍ਹ ਦੇ ਵਿੱਚ ਕੌਣ-ਕੌਣ ਮਿਲਦਾ ਰਿਹਾ, ਇਸ ਚੀਜ਼ ਦਾ ਖੁਲਾਸਾ ਹੋ ਗਿਆ। ਤੇ ਜਿਹੜਾ ਉਹਦਾ ਪ੍ਰੇਮੀ ਆ ਹਰਕਮਲਪ੍ਰੀਤ ਸਿੰਘ, ਉਹਨੂੰ ਕੌਣ-ਕੌਣ ਮਿਲਿਆ, ਇਸ ਚੀਜ਼ ਦਾ ਵੀ ਖੁਲਾਸਾ ਹੋ ਗਿਆ। ਕਿਉਂਕਿ ਰੁਪਿੰਦਰ ਦੇ ਪਿਤਾ ਨੇ ਇਹ ਗੱਲ ਕੈਮਰੇ ਸਾਹਮਣੇ ਆਖੀ ਸੀ ਕਿ ਸਾਡੀ ਧੀ ਨੇ ਧੀ ਖਵਾਉਣ ਦਾ ਹੱਕ ਗਵਾਤਾ ਤੇ ਸਾਡੀ ਉਹ ਕੁਝ ਨਹੀਂ ਲੱਗਦੀ ਤੇ ਅਸੀਂ ਉਹਦੇ ਪਿੱਛੇ ਕਾਰਵਾਈ ਜਿਹੜੀ ਆ ਕੋਈ ਵਕੀਲ ਨਹੀਂ ਕਰਨਾ, ਕੋਈ ਉਹਨੂੰ ਜਿਹੜੀ ਕਾਨੂੰਨੀ ਮਦਦ ਨਹੀਂ ਦੇਣੀ, ਨਾ ਉਹਨੂੰ ਜੇਲ੍ਹ ਦੇ ਵਿੱਚ ਮਿਲਣਾ ਤੇ ਨਾ ਹੀ ਉਹਨੂੰ ਕੋਈ ਲੀੜਾ ਲੱਤਾ ਜਿਹੜੀਆਂ ਉਹਦੀਆਂ ਬੁਨਿਆਦੀ ਜ਼ਰੂਰਤਾਂ ਉਹਦੇ ਲਈ ਜੇਲ੍ਹ ਦੇ ਵਿੱਚ ਉਹਨੂੰ ਕੋਈ ਚੀਜ਼ ਮੁਹੱਈਆ ਕਰਾਉਣੀ ਆ। ਇਹ ਗੱਲ ਉਦੋਂ ਦੀ ਆ ਜਦੋਂ ਗੁਰਵਿੰਦਰ ਸਿੰਘ ਦਾ ਜਿਹੜਾ ਕਤਲ ਕਰਤਾ ਸੀ ਤੇ ਇਹ ਗੱਲ ਨਵੀਂ ਨਵੀਂ ਸੀ। ਹੁਣ ਥੋੜੇ ਦਿਨ ਪਹਿਲਾਂ ਇਹ ਗੱਲ ਸਾਹਮਣੇ ਆਈ ਸੀ ਕਿ ਜੇਲ੍ਹ ਦੇ ਵਿੱਚ ਵੀਆਈਪੀ ਸਹੂਲਤਾਂ ਦਾ ਆਨੰਦ ਮਾਣ ਰਹੀ ਆ ਰੁਪਿੰਦਰ ਕੌਰ। ਸਾਰਿਆਂ ਦਾ ਦਿਮਾਗ ਇੱਕਦਮ ਘੁੰਮ ਗਿਆ ਕਿ ਰੁਪਿੰਦਰ ਦਾ ਹੋਰ ਕੌਣ ਆ ਜਿਹੜਾ ਉਹਨੂੰ ਇਹ ਵੀਆਈਪੀ ਜਿਹੜੀਆਂ ਸਹੂਲਤਾਂ, ਇਹ ਜਿਹੜੀਆਂ ਉੱਥੇ ਉਹਨੂੰ ਫੈਸਿਲਿਟੀਜ਼ ਮਿਲ ਰਹੀਆਂ, ਇਹ ਮੁਹੱਈਆ ਕਰਾਉਣ ਦੇ ਵਿੱਚ ਮਦਦ ਕਰ ਰਿਹਾ। ਕੀ ਰੁਪਿੰਦਰ ਦੇ ਪਿਤਾ ਨੇ ਪਹਿਲਾਂ ਝੂਠ ਬੋਲਿਆ ਜਾਂ ਫਿਰ ਕੋਈ ਹੋਰ ਐਂਗਲ ਕਿਸੇ ਨਾਲ ਜੁੜ ਗਿਆ? ਕਿਉਂਕਿ ਜਿਹੜਾ ਉਹਦਾ ਪ੍ਰੇਮੀ ਆ ਉਹਦਾ ਜੇਲ੍ਹ ਦੇ ਵਿੱਚ ਖੁਦ ਬੰਦ ਆ। ਹਰ ਇੱਕ ਦੇ ਮਨ ਦੇ ਵਿੱਚ ਸਵਾਲ ਸੀ ਇਸ ਗੱਲ ਦੇ। ਇਸ ਚੀਜ਼ ਦੀ ਪੁਸ਼ਟੀ ਹੋ ਗਈ ਕਿ ਕੌਣ-ਕੌਣ ਰੁਪਿੰਦਰ ਨੂੰ ਮਿਲਿਆ, ਕੌਣ ਸੱਚਾ ਸੀ, ਕੌਣ ਝੂਠਾ ਸੀ। ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਗਿਆ। ਮਹੀਪਿੰਦਰ ਸਿੰਘ ਸੇਖੋਂ ਗੁਰਵਿੰਦਰ ਦੇ ਆਫੀਸ਼ੀਅਲੀ ਵਕੀਲ ਹੈ ਤੇ ਸੰਦੀਪ ਸਿੰਘ ਮੱਲਣ ਉਹ ਸਿਰਫ ਐਡਵਾਈਸ ਦੇ ਰਹੇ ਆ ਗੁਰਵਿੰਦਰ ਦੇ ਪਿਤਾ ਕੁਲਦੀਪ ਸਿੰਘ ਨੂੰ, ਮਹੀਪਿੰਦਰ ਸਿੰਘ ਸੇਖੋਂ ਨੂੰ, ਕਿਉਂਕਿ ਉਹ ਹਾਈ ਕੋਰਟ ਦੇ ਵਕੀਲ ਆ ਤੇ ਉਹਨਾਂ ਨੇ ਅੱਗੇ ਵੀ ਬਹੁਤ ਸਾਰੇ ਇਹੋ ਜਿਹੇ ਕੇਸਾਂ ਦੇ ਵਿੱਚ ਜਿਹੜੇ ਲੋਕਾਂ ਦੇ ਨਾਲ ਸਮਾਜ ਦੇ ਵਿੱਚ ਧੱਕਾ ਹੋਇਆ, ਉਹਨਾਂ ਨੂੰ ਕਾਨੂੰਨੀ ਮਦਦ ਪ੍ਰੋਵਾਈਡ ਕਰਾਈ ਆ। ਉਹਨਾਂ ਨੇ ਉਦੋਂ ਹੀ ਕਹਿਤਾ ਸੀ ਕਿ ਭਾਈ ਇਹਦੇ ਮਾਂ ਪਿਓ ਨੂੰ ਵੀ ਵਿੱਚ ਵਲੇਟਾ ਮਾਰੋ, ਉਹ ਅੱਗੇ ਜਾ ਕੇ ਖਰਾਬ ਕਰਨਗੇ। ਤੇ ਇੱਕ ਗੱਲ ਹੋਰ ਸਾਹਮਣੇ ਆ ਗਈ ਸੀ ਸੋਸ਼ਲ ਮੀਡੀਆ ਤੇ, ਜਿਹਦੀ ਹਾਲੇ ਤੱਕ ਪੁਸ਼ਟੀ ਤਾਂ ਨਹੀਂ ਹੋ ਸਕੀ, ਕਿ 20 ਮਿੰਟ ਜਿਹੜੀ ਗੱਲ ਹੋਈ ਸੀ ਰੁਪਿੰਦਰ ਦੀ ਆਪਣੇ ਪਿਤਾ ਨਾਲ ਇਹ ਵਾਰਦਾਤ ਤੋਂ ਪਹਿਲਾਂ, ਪਰ ਗੁਰਵਿੰਦਰ ਦੇ ਪਿਤਾ ਕੁਲਦੀਪ ਸਿੰਘ ਜੀ ਨਿਹਾਇਤ ਹੀ ਸ਼ਰੀਫ ਇਨਸਾਨ ਆ, ਉਹਨਾਂ ਨੇ ਇਹ ਗੱਲ ਪਹਿਲਾਂ ਹੀ ਕਹਿਤੀ ਸੀ ਕਿ ਸ਼ੱਕ ਦੇ ਆਧਾਰ ਤੇ ਨਾ ਭਾਈ ਕਿਸੇ ਨੂੰ ਇਸ ਕੇਸ 'ਚ ਫਸਾਓ, ਸਾਡੀ ਕਿਸੇ ਨਾਲ ਕੋਈ ਜਾਤੀ ਦੁਸ਼ਮਣੀ ਨਹੀਂ, ਜੇਕਰ ਕੋਈ ਜਾਂਚ ਦੇ ਵਿੱਚ ਆਉਂਦਾ ਉਹਨੂੰ ਬਖਸ਼ਿਆ ਨਾ ਜਾਵੇ, ਨਿਹੱਤਾ ਅਸੀਂ ਕਿਸੇ ਦਾ ਨਾਂ ਨਹੀਂ ਲੈਣਾ, ਇਹ ਪੁਲਿਸ ਦਾ ਕੰਮ ਆ। ਹੁਣ ਜਿਹੜੀ ਗੱਲ ਸਾਹਮਣੇ ਆਈ ਆ ਰੁਪਿੰਦਰ ਦੀ ਮਾਂ ਬਾਰੇ, ਕਿ ਰੁਪਿੰਦਰ ਦੀ ਪਿਤਾ ਨੇ ਤਾਂ ਇਹ ਸਰਵਜਨਿਕ ਲੋਕਾਂ ਦੇ ਵਿੱਚ ਹੀ ਇਹ ਗੱਲ ਆਖਤੀ ਸੀ ਕਿ ਮੈਂ ਤਾਂ ਉਹਦੇ ਪਿੱਛੇ ਜਾਣਾ ਨਹੀਂ, ਮੇਰੀ ਉਹ ਕੁਝ ਨਹੀਂ ਲੱਗਦੀ।
Received on PhonePe.
ਕੀ ਰੁਪਿੰਦਰ ਦੀ ਮਾਂ, ਕਿਉਂਕਿ ਮਾਂ ਮਾਂ ਹੀ ਹੁੰਦੀ ਆ, ਉਹਦੇ ਢਿੱਡੋਂ ਜਨਮ ਲਿਆ, ਧੀਆਂ ਪੁੱਤ ਭਾਵੇਂ ਕਿੱਡੇ ਵੀ ਮਾੜੇ ਹੋਣ ਪਰ ਮਾਂ ਪਿਓ ਕਦੇ ਵੀ ਆਪਦੇ ਧੀਆਂ ਪੁੱਤ ਨੂੰ ਮਾੜਾ ਨਹੀਂ ਆਖਦੇ। ਸੋ ਹੁਣ ਇਸੇ ਗੱਲ ਦੇ ਉੱਤੇ ਜਿਹੜੀ ਬਹਿਸ ਚੱਲ ਪਈ ਸੀ ਕਿ ਜਿਹੜਾ ਪ੍ਰੇਮੀ ਆ ਹਰਕਮਲਪ੍ਰੀਤ ਸਿੰਘ, ਉਹਨੇ ਜਦੋਂ ਇਹ ਗੱਲ ਆਖੀ ਜੇਲ੍ਹ ਦੇ ਵਿੱਚ ਜਿਹੜੀ ਇਹ ਗੱਲ ਆਈ ਸੀ ਕਿ VIP ਸਹੂਲਤਾਂ ਵਾਲੀ, ਉਸ ਤੋਂ ਬਾਅਦ ਸਖਤੀ ਹੋਈ ਜੇਲ੍ਹ 'ਚ, ਤੇ ਪ੍ਰੇਮੀ ਨੇ ਇਹ ਗੱਲ ਆਖਤੀ ਕਿ ਮੈਨੂੰ ਭਾਈ ਇੱਥੇ ਗੈਂਗਸਟਰਾਂ ਤੋਂ ਆ ਖਤਰਾ ਤੇ ਮੇਰੀ ਜਿਹੜੀ ਜੇਲ੍ਹ ਬਦਲੀ ਕਰ ਦਿਓ ਮੁਕਤਸਰ ਦੀ ਜਾਂ ਬਠਿੰਡੇ ਦੀ, ਇੱਕ ਮੇਰੇ ਮਾਂ ਪਿਓ ਨੂੰ ਇੱਥੇ ਆਉਣਾ ਔਖਾ। ਇਹ ਗੱਲ ਆ ਗਈ ਸਾਹਮਣੇ। ਤੇ ਹੁਣ ਜਿਹੜੀ ਇੱਕ ਹੋਰ ਗੱਲ ਚਰਚਾ ਦਾ ਵਿਸ਼ਾ, ਉਹਦਾ ਪਿਓ, ਉਹਨਾਂ ਦੇ ਕੋਈ ਹੋਰ ਰਿਸ਼ਤੇਦਾਰ, ਜੇਲ੍ਹ ਰਿਕਾਰਡ ਦੇ ਵਿੱਚ ਇਹ ਗੱਲ ਸਾਹਮਣੇ ਆਈ ਆ ਕਿ ਉਹ ਮੁਲਾਕਾਤਾਂ ਕਰਕੇ ਗਏ ਆ ਆਪਣੇ ਪੁੱਤਰ ਹਰਕਮਲਪ੍ਰੀਤ ਸਿੰਘ, ਜਿਹੜਾ ਰੁਪਿੰਦਰ ਦਾ ਪ੍ਰੇਮੀ ਸੀ, ਜਿਹੜਾ ਉਸ ਵਾਰਦਾਤ ਵਾਲੇ ਦਿਨ ਰੁਪਿੰਦਰ ਦੇ ਨਾਲ ਸੀ, ਜਿਹਨੇ ਸਾਰੀ ਘਟਨਾ ਨੂੰ ਅੰਜਾਮ ਦਿੱਤਾ। ਕਿ ਰੁਪਿੰਦਰ ਦੇ ਨਾਲ ਕਿਹਨੇ ਕਿਹਨੇ ਮੁਲਾਕਾਤ ਕੀਤੀ ਆ? ਕਿਉਂਕਿ ਰੁਪਿੰਦਰ ਦੇ ਪਿਤਾ ਨੇ ਤਾਂ ਇਹ ਗੱਲ ਆਖਤੀ ਸੀ ਕਿ ਜਿਹੜਾ ਵੀ ਰੁਪਿੰਦਰ ਨਾਲ ਵਰਤੂ, ਉਹਦੀ ਮੁਲਾਕਾਤ ਕਰੂ, ਉਹਨੂੰ ਕੋਈ ਚੀਜ਼ ਪ੍ਰੋਵਾਈਡ ਕਰਵਾਊ ਜੇਲ੍ਹ ਦੇ ਵਿੱਚ, ਮੇਰਾ ਸਭ ਤੋਂ ਵੱਡਾ ਦੁਸ਼ਮਣ ਹੀ ਉਹੀ ਆ। ਸੋਸ਼ਲ ਮੀਡੀਆ ਤੇ ਗੱਲ ਚੱਲੀ ਕਿ ਪਿਓ ਨੇ ਆਖਤਾ ਤੇ ਮਾਂ ਮੁਲਾਕਾਤ ਕਰੇ ਆਈ, ਪਰ ਜਿਵੇਂ ਇਹ ਗੱਲ ਸਾਹਮਣੇ ਆਈ ਇਸ ਚੀਜ਼ ਦੀ ਪੁਸ਼ਟੀ ਹੋ ਗਈ ਕਿ 40 ਦਿਨ ਹੋ ਗਏ ਰੁਪਿੰਦਰ ਨੂੰ ਜੇਲ੍ਹ ਦੇ ਵਿੱਚ ਗਿਆ ਹੋਇਆ, ਰੁਪਿੰਦਰ ਦੀ ਮੁਲਾਕਾਤ ਕਰਨ ਕੋਈ ਵੀ ਇਨਸਾਨ ਜੇਲ੍ਹ ਦੇ ਵਿੱਚ ਨਹੀਂ ਗਿਆ, ਨਾ ਉਹਦਾ ਮਾਂ, ਨਾ ਉਹਦਾ ਪਿਓ, ਨਾ ਉਹਦਾ ਭਰਾ, ਨਾ ਉਹਦਾ ਚਾਚਾ, ਨਾ ਉਹਦਾ ਤਾਇਆ।
ਉਹ ਹੁਣ ਇਕੱਲੀ ਪੈ ਗਈ ਆ ਤੇ ਹੁਣ ਟੁੱਟ ਚੁੱਕੀ ਆ। ਭਾਵੇਂ ਮਾਂ ਅੰਦਰ ਖਾਤੇ ਵਰਲਾਪ ਕਰਦੀ ਹੋਵੇ, ਕੈਮਰੇ ਸਾਹਮਣੇ ਵਿਚਾਰੀ ਨਹੀਂ ਆਈ, ਪਰ ਰੁਪਿੰਦਰ ਦੇ ਪਿਓ ਨੇ ਜਿਹੜੀ ਗੱਲ ਆਖੀ ਸੀ ਕਿ ਅਸੀਂ 20 ਸਾਲਾਂ ਬਾਅਦ ਵੀ ਸਾਡਾ ਕੋਈ ਕਨੈਕਸ਼ਨ ਇਹਨਾਂ ਦੇ ਨਾਲ ਨਿਕਲਿਆ ਵੇ, ਅਸੀਂ ਇਸ ਚੀਜ਼ ਦੇ ਦੇਣਦਾਰ ਆ, ਸਾਨੂੰ ਭਾਵੇਂ ਚੌਂਕ 'ਚ ਖੜਾ ਕੇ ਮੌਤ ਦੇ ਘਾਟ ਉਤਾਰ ਦਿੱਤਾ ਜਾਵੇ। ਉਹ ਬੰਦਾ ਵਾਕਿਆ ਹੀ ਜ਼ੁਬਾਨ ਤੇ ਨਿਕਲਿਆ। 40 ਦਿਨ ਹੋ ਗਏ ਰੁਪਿੰਦਰ ਦੇ ਪਰਿਵਾਰ ਦੇ ਵਿੱਚੋਂ ਕੋਈ ਵੀ ਬੰਦਾ ਰੁਪਿੰਦਰ ਦੀ ਮੁਲਾਕਾਤ ਕਰਨ ਨਹੀਂ ਗਿਆ ਤੇ ਗੱਲ ਸਹੀ ਵੀ ਆ, ਕਿਉਂਕਿ ਮਾਪਿਆਂ ਵੱਲੋਂ ਜਿਹੜਾ ਸਹੇੜਿਆ ਗਿਆ ਸੀ ਉਹਨੂੰ ਮਾਰ ਕੇ ਵਿਆਹੀ ਹੋਈ ਦੇ ਬਾਵਜੂਦ ਨਜਾਇਜ਼ ਰਿਸ਼ਤਾ ਰੱਖ ਕੇ ਜਿੱਥੇ ਸਮਾਜ ਦੇ ਵਿੱਚ ਕਿਰਕਰੀ ਕਰਾਈ ਇਸ ਕੁੜੀ ਨੇ ਆਪਦੀ, ਉੱਥੇ ਆਪਦੇ ਮਾਂ-ਪਿਓ ਨੇ ਵੀ ਕਿਰਕਰੀ ਕਰਾਈ ਆ। ਤੇ ਇਹੋ ਜਿਹੀ ਦੇ ਨਾਲ ਇਹੋ ਜਿਹਾ ਹੀ ਜਿਹੜਾ ਸਲੂਕ ਆ ਉਹ ਹੋਣਾ ਚਾਹੀਦਾ।